ਹੈਲੋ ਗੁਰ, ਹੁਣ ਸਹੀ ਆ ਰਹੀ ਹੈ ਆਵਾਜ਼? ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਲਾਈਵ ਵਿੱਚ। ਸਾਰੇ ਜਾਣੇ ਮੈਸੇਜ ਕਰੋ, ਤੁਸੀਂ ਕਿੱਥੋਂ ਸਾਡਾ ਲਾਈਵ ਕਿੱਥੋਂ ਦੇਖ ਰਹੇ ਹੋ? Welcome ਜੀ ਤੁਹਾਡਾ ਸਾਰਿਆਂ ਦਾ ਲਾਈਵ ਵਿੱਚ। ਲਾਈਵ ਨੂੰ ਲਾਈਕ ਕਰ ਦਿਓ ਸਾਰੇ ਜਾਣੇ। ਤੁਸੀਂ ਦੱਸੋ, ਤੁਸੀਂ ਸਾਡਾ ਲਾਈਵ ਕਿੱਥੋਂ ਦੇਖ ਰਹੇ ਹੋ? ਸਾਡਾ ਲਾਈਵ ਤੁਸੀਂ ਕਿੱਥੋਂ ਦੇਖ ਰਹੇ ਹੋ, ਸਾਰੇ ਜਾਣੇ ਦੱਸੋ ਮੈਸੇਜ ਕਰਕੇ।
ਅੱਜ ਗੁਰੂ ਸਾਹਿਬ ਦੀ
ਹਾਂਜੀ ਗੁਰ, ਬੋਲੋ।
ਪਤਾ ਨਹੀਂ ਅੱਜ ਕੋਈ ਹੈਗਾ।
ਅੱਖਾਂ ਦਾ ਚੈੱਕਅਪ ਕਰਦੇ ਆ ਇੱਥੇ।
ਅੱਖਾਂ ਵਾਲਾ, ਹਾਂ।
ਫ੍ਰੀ ਇਲਾਜ ਚੱਲ ਰਿਹਾ ਹੈ ਗੁਰੂ ਸਰ, ਅੱਖਾਂ ਦਾ ਚੈੱਕਅਪ। ਜੋਤ ਸਿੰਘ, ਹਾਂਜੀ। ਜਿਹੜੇ ਨਵੇਂ ਜੁੜ ਰਹੇ ਆ, ਸਾਰੇ ਜਣੇ ਲਾਈਵ ਨੂੰ ਲਾਈਕ ਕਰ ਦਿਓ, ਦੱਬ ਕੇ share ਕਰ ਦਿਓ ਲਾਈਵ। ਤੁਹਾਨੂੰ ਅਸੀਂ ਇਹਦੇ ਵਿੱਚ ਗਿਵ ਵੀ ਕਰਾਂਗੇ ਤੇ ਸਾਰੇ ਜਣੇ ਲਾਈਵ ਨੂੰ ਲਾਈਕ ਕਰ ਦਿਓ ਜਿਹੜੇ ਨਵੇਂ ਆ ਰਹੇ ਆ। ਆਪਾਂ ਲਾਈਵ ਜ਼ਿਆਦਾ ਟਾਈਮ ਨਹੀਂ ਰਹਿਣਾ ਕਿਉਂਕਿ ਵਾਈਫਾਈ ਅੱਜ ਚੱਲ ਨਹੀਂ ਰਿਹਾ ਤੇ ਨੈਟ ਤੁਹਾਨੂੰ ਪਤਾ ਛੇਤੀ ਖਤਮ ਹੋ ਜਾਂਦਾ ਲਾਈਵ ਨਾਲ। ਇਸ ਕਰਕੇ ਜਿਹੜੇ ਨਵੇਂ ਆ ਰਹੇ ਆ, ਸਾਰਿਆਂ ਨੇ ਮੈਸੇਜ ਕਰੋ, ਤੁਸੀਂ ਸਾਡਾ ਲਾਈਵ ਕਿੱਥੋਂ ਦੇਖ ਰਹੇ ਹੋ। ਸਾਰੇ ਜਣੇ ਲਾਈਵ ਨੂੰ ਲਾਈਕ ਕਰ ਦਿਓ। Thank you ਗੋਰ। ਕੀ ਕਰੀ ਜਾਂਦੇ ਹੋ ਤੁਸੀਂ?
ਹਾਂ।
ਮੰਮਾ, ਉਰੇ ਆ, ਜਲਦੀ ਆ ਕੋਠੇ ਤੇ। ਮੰਮਾ, ਸਾਰੇ ਜਣੇ ਕੌਣ ਕੌਣ ਕਰਦੇ ਏਦਾਂ? ਮੰਮਾ, ਮੈਨੂੰ ਪਰੌਂਠਾ ਲਿਆ ਦਿਓ ਬਣਾ ਕੇ। ਰੂਬੀ ਸੋਹਣੀਏ, ਬੁਬੂ। ਹੈਲੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਾਰੇ ਜਣੇ ਲਾਈਵ ਨੂੰ ਲਾਈਕ ਕਰ ਦਿਓ। ਅੱਜ ਮੇਰਾ ਸਿਰ ਦਰਦ ਕਰ ਰਿਹਾ, ਪਲੀਜ਼ ਸਾਰੇ ਜਣੇ ਮਿੰਨਤਾਂ ਨਾ ਕਰਾਓ, ਲਾਈਕ ਕਰ ਦਿਓ ਭੈਣ ਭਰਾਵੋ। ਆਪਦੀ ਭੈਣ ਦੀਆਂ ਮਿੰਨਤਾਂ ਕਰਾਉਂਗੇ ਤਾਂ ਸਾਰੇ ਜਾਣੇ। ਜਿਹੜੇ ਨਵੇਂ ਆ ਰਹੇ ਆ, ਲਾਈਵ ਨੂੰ ਲਾਈਕ ਕਰ ਦਿਓ ਸਾਰੇ ਜਾਣੇ। ਗੁਰੂ ਤੁਹਾਡੇ ਬਿਨਾ ਕੁਛ ਵੀ ਨਹੀਂ, ਇਸ ਕਰਕੇ ਤੁਸੀਂ ਸਾਨੂੰ ਜ਼ਰੂਰ ਸਪੋਰਟ ਕਰਿਆ ਕਰੋ। ਇਹ ਤੁਹਾਡਾ ਚੈਨਲ ਹੀ ਆ। ਕੱਲ ਲਾਈਵ ਦੇ ਵਿੱਚ ਜੋ ਵੀ ਹੋਇਆ ਉਹਦੇ ਲਈ ਸੌਰੀ। ਹੈਲੋ, ਕਿਵੇਂ ਹੋ ਦੀ? ਹਾਂਜੀ, ਵਧੀਆ ਸਿਸਟਰ, ਤੁਸੀਂ ਦੱਸੋ ਕਿਵੇਂ ਹੋ ਤੁਸੀਂ? What are you doing girl? ਕੀ ਕਰ ਰਹੇ ਸੀ ਤੁਸੀਂ? ਜਿਹੜੇ ਨਵੇਂ ਆ ਰਹੇ ਆ, ਸਾਰੇ ਜਣੇ ਲਾਈਵ ਨੂੰ ਲਾਈਕ ਕਰ ਦਿਓ। ਬੈਠੇ ਕਿਉਂ ਹੋ ਤੁਸੀਂ? ਕੋਈ ਕੰਮ ਕਰ ਲਓ। ਅੱਛਾ, ਤੁਸੀਂ ਤਾਂ ਹਨਾ ਕਰਤੀ ਅਪਲੋਡ ਤੇ ਮੈਂ ਰਹਿ ਗਈ। ਮੈਂ ਤਾਂ ਕੀਤਾ ਹੀ ਨਹੀਂ ਸ਼ਾਰਟ ਅਪਲੋਡ। ਵਲੌਗ ਬਣਾ ਕੇ ਲੈ ਕੇ ਆਉਣਾ ਗੁਰ, ਬਹੁਤ ਦਿੱਕਤ ਆ ਰਹੀ ਕਿਉਂਕਿ ਅੱਜ ਹੁਣ ਧਰਨਾ ਲਾਈ ਬੈਠੇ ਸਾਡੇ ਇੱਧਰ, ਪਤਾ ਨਹੀਂ ਕਿਉਂ। ਭਾਈ ਹੁਣ ਅਸੀਂ ਲਿਆਵਾਂਗੇ ਪ੍ਰੈਂਕ ਵਲੌਗ 'ਚ, ਸਾਰੇ ਜਾਣੇ ਦੇਖਿਓ ਤੇ ਪਹਿਲਾਂ ਵਾਲੇ ਵਲੌਗ ਤੇ ਜਾ ਕੇ ਕਮੈਂਟ ਕਰ ਦਿਓ ਕਿਹੜੇ ਨਵੇਂ ਆਏ ਆ। ਹਾਂਜੀ, ਸਾਡੇ ਸਰਦਾਰ ਸਾਹਿਬ ਨੂੰ ਵੀ ਕਰ ਲਓ ਸਾਰੇ ਜਾਣੇ ਜੁਆਇਨ, ਕਿਉਂਕਿ ਇਹ ਵੀ ਲਾਈਵ ਆਉਂਦੇ ਨੇ। ਮੈਂ ਇਹਨਾਂ ਦੀ ਆਈਡੀ ਪਿੰਨ ਕਰ ਦਿੰਨੀ ਆ, ਰੁਕੋ ਇੱਕ ਮਿੰਟ। ਸਾਰੇ ਜਾਣੇ ਇਹਨਾਂ ਦਾ ਚੈਨਲ ਵੀ ਜਾ ਕੇ ਸਬਸਕ੍ਰਾਈਬ ਕਰ ਲਓ। ਬਈ ਤੁਹਾਡੀ ਸਾਰਿਆਂ ਦੀ ਸਪੋਰਟ ਨਾਲ ਆਪਾਂ YouTube channel ਤੇ ਇਹੋ ਜਿਹਾ ਕੁਝ ਲੈ ਕੇ ਆਉਣਾ ਵਧੀਆ ਇੰਨਾ ਜ਼ਿਆਦੇ। ਏਸੀ ਲਾ ਕੇ ਆਵਾਂ, ਅਸੀਂ ਲੈ ਕੇ ਆਵਾਂਗੇ ਚੈਲੰਜ ਵੀਡੀਓ ਫੁੱਟਬਾਲ ਦੀ। ਹਾਂਜੀ, ਇਹਨਾਂ ਦੇ ਚੈਨਲ ਤੇ ਫੁੱਟਬਾਲ ਦਾ ਚੈਲੰਜ ਵੀਡੀਓ ਹੋਊਗੀ ਤੇ ਆਪਣੇ ਪ੍ਰੈਂਕ ਵੀਡੀਓ ਵਲੌਗ ਦੇ ਵਿੱਚ ਤੁਸੀਂ ਚੈੱਕ ਕਰਿਓ ਸਾਰੇ ਜਾਣੇ, ਜਿਹਦੇ ਵਿੱਚ ਕੈਸ਼ ਪ੍ਰਾਈਜ਼ ਹੋਊ। ਓਕੇ, ਫਿਰ ਤਾਂ ਮੈਂ ਵੀ ਖੇਡੂੰਗੀ।
ਮੈਂ ਵੀ ਖੇਡੂ ਫੇਰ ਤਾਂ। ਲਾਈਟ ਨਹੀਂ ਚੱਲਦੀ, ਮੋਏ ਮੋਏ ਹੋ ਗਈ ਤੇਰੇ ਨਾਲ। ਹੈਂ। ਹੋ ਵੀ ਕੀ ਭੱਜੀ ਆਈ ਵੀ, ਇਹਦੇ ਕਿਉਂ ਮਾਰਿਆ? ਦੇਖੀ ਦੇਖੀ।
ਹਾਂ, ਉਹ ਤੇ ਲੈ।
ਕੋ ਗਾਏ ਨਾ ਖਲਾਰੀ ਜਾ, ਪੰਗਾ ਪੰਗਾ ਰਹਿਣ ਦੇ, ਨਾ ਕੱਢ ਲੈ। ਹੋਣਾ ਹੁਣ ਮੈਂ ਮਲ ਮਲ ਕੇ।
ਮੰਮੀ ਦੀ ਕਿੱਟ ਕਿੱਥੇ ਆ?
ਤੇਰਾ ਕੰਧ ਹੋ ਜੂ, ਮੈਂ ਨੀ ਵੇਖੀ ਕਿੱਟ।